ਅੱਜ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ, ਸਮਾਂ ਸ਼ਾਮ ਦੇ ਪੰਜ ਵਜੇ। ਘੱਗਰ ਦੇ ਵਿੱਚ ਭਾਵੇਂ ਪਾਣੀ ਹੈ ਜਿਹੜਾ ਉਹ ਕੁਝ ਘਟਿਆ ਹੈਗਾ, ਪਰ ਤੁਸੀਂ ਆਹ ਦੇਖ ਸਕਦੇ ਹੋ, ਇਸ ਪੁਲ ਤੋਂ ਸਟਾਰਟ ਹੋ ਕੇ ਇਹ ਨੌਂ ਤੇ ਦਸ ਨੰਬਰ ਪੁਲ ਹੈ ਜਿਹੜੇ ਪੂਰੀ ਤਰ੍ਹਾਂ ਬੰਦ ਹੋ ਚੁੱਕੇ ਹੈ। ਗਿਆਰਾਂ ਨੰਬਰ ਪੁਲ ਹੈ ਜਿਹੜਾ ਉਹ ਅੱਧਾ ਬੰਦ ਹੈ। ਅੱਗੇ ਵੀ ਕੁਝ ਪੁਲਾਂ ਦੇ ਵਿੱਚ ਦਰਖਤ ਤੇ ਬੂਟੀ ਹੈ ਜਿਹੜੀ ਉਹ ਫਸੀ ਹੋਈ ਹੈ, ਜਿਹੜੀ ਕੈਮਰੇ ਦੇ ਵਿੱਚ ਕਲੀਅਰ ਨਹੀਂ ਆ ਰਹੀ। ਤੇ ਬਾਕੀ ਇੱਕ ਆ ਪੁਰਾਣਾ ਦਰਖਤ ਹੈ ਜਿਹੜਾ ਪਿਛਲੇ ਦੋ ਤਿੰਨ ਦਿਨਾਂ ਤੋਂ ਇੱਥੇ ਫਸਿਆ ਹੋਇਆ ਹੈ ਤੇ ਇੱਕ ਆ ਨਵਾਂ ਦਰਖਤ ਹੋਰ ਆਇਆ ਹੈ। ਘੱਗਰ ਦੇ ਵਿੱਚ ਅਗਰ ਪਾਣੀ ਥੋੜਾ ਹੋਰ ਵੱਧ ਜਾਂਦਾ ਤਾਂ ਇਹਨਾਂ ਦਰਖਤਾਂ ਨੇ ਵੀ ਆ ਕੇ ਇਹਨਾਂ ਪੁਲਾਂ ਦੇ ਵਿੱਚ ਫਸਣਾ। ਸੋ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜਿਵੇਂ ਹਫ਼ਤਾ ਪਹਿਲਾਂ ਆਪਾਂ ਪੁਲਾਂ ਦੀ ਸਫਾਈ ਕੀਤੀ ਸੀ ਪੋਕਲੈਨ ਮਸ਼ੀਨ ਦੇ ਨਾਲ, ਉਸੇ ਤਰ੍ਹਾਂ ਦੁਬਾਰਾ ਫੇਰ ਪੁਲਾਂ ਦੀ ਸਫਾਈ ਕਰਕੇ ਇਹਨਾਂ ਪੁਲਾਂ ਨੂੰ ਬਿਲਕੁਲ ਸਾਫ਼ ਰੱਖਿਆ ਜਾਵੇ। ਭਾਵੇਂ ਕਿ ਘੱਗਰ ਦੇ ਚਾਂਦਪੁਰਾ ਸਾਈਫਨ ਦੀ ਜਿਹੜੀ ਕਪੈਸਿਟੀ ਹੈ ਉਹ ਸਤਾਈ ਹਜ਼ਾਰ ਕਿਊਸਕ ਦੀ ਹੈ ਤੇ ਹੁਣ ਪਾਣੀ ਹੈ ਜਿਹੜਾ ਸਤਾਈ ਸੌ ਕਿਊਸਕ ਦੇ ਲਗਭਗ ਚੱਲ ਰਿਹਾ ਹੈ, ਪਰ ਫਿਰ ਵੀ ਕੁਦਰਤ ਬੇਅੰਤ ਹੈ, ਪਤਾ ਨਹੀਂ ਪਾਣੀ ਹੈ ਜਿਹੜਾ ਪਿੱਛੋਂ ਕਿੰਨਾ ਆ ਜੇ, ਤਾਂ ਉਹਦੇ ਵਾਸਤੇ ਸਾਨੂੰ ਜਿਹੜੇ ਪ੍ਰਬੰਧ ਹੈ ਪਹਿਲਾਂ ਹੀ ਪੂਰੀ ਤਰ੍ਹਾਂ ਕਰਕੇ ਰੱਖਣੇ ਚਾਹੀਦੇ ਹੈ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ।